ਬੈਟਰੀ ਇਤਨਾ ਪਿੰਡ ਦੀ ਹੁੰਦੀ ਹੈ ਹਾਂਜੀ ਹਾਂਜੀ 8 ਸਾਲ ਬਾਅਦ ਏਸ਼ੀਆ ਕੱਪ ਅਚਾ ਬੇਟੀ ਨਾ ਨਹੀਂ ਹਾਂਜੀ 8 ਸਾਲ ਬਾਅਦ ਭਾਜੀ ਏਸ਼ੀਆ ਕੱਪ ਜਿੱਤੇ ਹੋ ਹਾਂਜੀ ਐਸੇ ਤੱਕ ਐਸੇ ਹੋ ਜੀ ਕੀ ਕੁਝ ਕਹਿਣਾ ਚਾਹੋ ਬੜੀ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ 8 ਸਾਲ ਬਾਅਦ ਅਸੀਂ ਜਿੱਤੇ ਹਾਂ ਲਾਸਟ ਟਾਈਮ ਅਸੀਂ 2017 ਦੇ ਵਿੱਚ ਜਿੱਤੇ ਸੀ ਅੱਜ ਇਸ ਵਾਰ ਅਸੀਂ ਕੋਰੀਆ ਨੂੰ ਫਾਈਨਲ ਦੇ ਵਿੱਚ 4-1 ਨਾਲ ਹਰਾ ਕੇ ਵਰਲਡ ਕੱਪ ਲਈ ਕੁਆਲੀਫਾਈ ਕੀਤਾ ਬਹੁਤ ਖੁਸ਼ੀ ਹੋ ਰਹੀ ਹੈ ਬਸ ਹੁਣ ਅਸੀਂ ਟੀਚਾ ਹੈ ਕੱਪਨ ਵਰਲਡ ਕੱਪ ਲਈ ਤਿਆਰੀ ਕਰੀਏ ਵਧੀਆ ਉੱਥੇ ਪਰਫਾਰਮੈਂਸ ਲਈ ਹੈ ਜੀ 48 ਗੋਲ ਕਿੰਨੇ ਕੋਰੇ ਟੂਰ ਬਿਲਕੁਲ ਜੀ ਪੂਰੀ ਟੀਮ ਨੇ ਅੱਜ ਇਸ ਟੂਰਨਾਮੈਂਟ ਬਹੁਤ ਵਧੀਆ ਜੋਰ ਲਾਇਆ ਵਧੀਆ ਹਰ ਮੈਚ ਬਹੁਤ ਵਧੀਆ ਰਿਹਾ ਸਟਾਰਟਿੰਗ ਥੋੜਾ ਟਫ ਥੋੜਾ ਟਫ ਸੀਗਾ ਬਟ ਉਸ ਤੋਂ ਬਾਅਦ ਜਿਹੜਾ ਟੀਮ ਦਾ ਮੋਮੈਂਟਮ ਬਣ ਗਿਆ ਜਿਸ ਦੇ ਨਾਲ ਅਸੀਂ ਜਿਹੜਾ ਚਾਈਨਾ ਨੂੰ ਸੱਤ ਮਾਰੇ ਉਸ ਤੋਂ ਬਾਅਦ ਫਿਰ ਫਾਈਨਲ ਵੀ 4-1 ਨਾਲ ਹੀ 4-1 ਨਾਲ ਜਿੱਤੇ ਹਨ ਤਾਂ ਉਹ ਬਹੁਤ ਵਧੀਆ ਸਿਕਾ ਤੇ ਟੀਮ ਪੂਰੀ ਬਹੁਤ ਵਧੀਆ ਖੇਡੀ ਇਸ ਟੂਰਨਾਮੈਂਟ ਦੇ ਵਿੱਚ ਤੇ ਆਪਣੇ ਜਿੰਨੇ ਵੀ ਪੰਜਾਬੀ ਸਾਰੇ ਉਹਨਾਂ ਨੇ ਵੀ ਬਹੁਤ ਜੋਰ ਲਾਇਆ ਜੀ ਬਾਈ ਵਰਲਡ ਕੱਪ ਡਾਇਰੈਕਟ ਕੁਆਲੀਫਿਕੇਸ਼ਨ ਯਸ ਕੀ ਬਿਲਕੁਲ ਜੀ ਕਿ ਹੁਣ ਇੱਕ ਸੀਗਾ ਪਹਿਲੇ ਹੀ ਟਾਰਗੇਟ ਸੀਗਾ ਸਾਡਾ ਮੈਨ ਇ ਤੋਂ ਕਿ ਅਸੀਂ ਵਰਲਡ ਕੱਪ ਲਈ ਕੁਆਲੀਫਾਈ ਕਰਨਾ ਤੇ ਉਹ ਸਾਡਾ ਹੁਣ ਟਾਰਗੇਟ ਇ ਤੋਂ ਪੂਰਾ ਹੋਇਆ ਜਿੱਤ ਕੇ ਹੁਣ ਆ ਕਿ ਇਹੀ ਆ ਕਿ ਅੱਗੇ ਜਿਹੜੇ ਆਉਣ ਵਾਲੇ ਟੂਰਨਾਮੈਂਟਸ ਹੈਗੇ ਆ ਉਹ ਚ ਵਧੀਆ ਪਰਫਾਰਮ ਕਰੀਏ ਤੇ ਵਰਲਡ ਕੱਪ ਦੇ ਵਿੱਚ ਜਿਹੜੇ 50 ਸਾਲ ਦੇ ਵਿੱਚ ਅਜੇ ਤੱਕ ਅਸੀਂ ਵਰਲਡ ਕੱਪ ਨਹੀਂ ਜਿੱਤੇ ਆ ਉਹਨੂੰ ਜਿੱਤੀਏ ਬਿਲਕੁਲ ਬਿਲਕੁਲ ਜ਼ਰੂਰ ਜਾਵਾਂਗੇ ਜੀ ਅਸੀਂ ਇਹ ਸਾਰੇ ਪਲੇਅਰਾਂ ਨੇ ਪਹਿਲੇ ਹੀ ਸੋਚਿਆ ਹੈਗੇ ਜਿੰਨੇ ਵੀ ਵੌਲੰਟੀਅਰ ਹੈ ਜਿੰਨੇ ਵੀ ਸਪੋਰਟਰ ਸਾਰੇ ਉਹ ਤੇ ਹੈਲਪ ਕਰ ਰਹੇ ਆਂ ਸਾਰਿਆਂ ਨੂੰ ਜਿਹੜਾ ਮੈਡੀਕਲ ਜਿਹੜਾ ਮੈਡਲ ਬਡੀ ਚੀਜ ਹੋਈ ਹੈ ਅਸੀਂ ਸਾਰੇ ਉਹਨਾਂ ਦੇ ਨਾਲ ਆ ਪੀੜਤਾ ਦੇ ਨਾਲ ਆ ਤੇ ਜਿਹੜੇ ਵੀ ਸਪੋਰਟ ਕਰ ਰਹੇ ਹੋ ਤੇ ਜਿਹੜੇ ਐਨਜੀਓ ਆ ਜਿੰਨੇ ਵੀ ਆਪਣੇ ਗਵਰਨਮੈਂਟ ਅਫੀਸਰ ਜਿੰਨੇ ਵੀ ਉੱਤੇ ਸਪੋਰਟ ਕਰ ਰਹੇ ਆ ਇਹ ਸਾਰੇ ਉਹਨਾਂ ਦੇ ਨਾਲ ਆ ਜੀ ਠੀਕ ਹੈ ਜੀ ਸਰ 8 ਸਾਲ ਬਾਅਦ ਅਸੀਂ ਏਸ਼ੀਆ ਕੱਪ ਜਿੱਤੇ ਹੋ ਬੜੀ ਮਾਨਵਲੀ ਗੱਲ ਆ ਬਸ ਸਰ ਤੁਸੀਂ ਕੀ ਉਹ ਲਗਾਤਾਰ ਬਹੁਤ ਖੁਸ਼ੀ ਹੈ ਜੀ ਤੇ ਵੀ ਸਾਡੇ ਲਈ ਬਹੁਤ ਇੰਪੋਰਟੈਂਟ ਟੂਰਨਾਮੈਂਟ ਸੀਗਾ ਕਿਉਂਕਿ ਇਸ ਦੇ ਥਰੂ ਹੀ ਅਸੀਂ ਕੁਆਲੀਫਾਈ ਕਰਨਾ ਸੀਗਾ ਵਰਲਡ ਕੱਪ ਲਈ ਬਹੁਤ ਸਾਰੀ ਸਾਰੀ ਟੀਮ ਸਾਰੀ ਟੀਮ ਨੇ ਬਹੁਤ ਯੂ ਨੋ ਇਹਦੇ ਲਈ ਮਿਹਨਤ ਕੀਤੀ ਆ ਤੇ ਇਹਦਾ ਫਲ ਮਿਲਿਆ ਸਾਨੂੰ ਜਿੱਤ ਕੇ ਆਏ ਆ ਵਾਪਸ ਤੇ ਕੁਆਲੀਫਾਈ ਕੀਤਾ ਹੈ ਵਰਲਡ ਕੱਪ ਲਈ ਬਹੁਤ ਬਹੁਤ ਵਧੀਆ ਲੱਗ ਰਿਹਾ ਹੈ ਪੂਰੇ ਟੂਰਨਾਮੈਂਟ ਤੇ ਇਹਦੇ ਗੋਲ ਪਾਏ ਸੀ 33 39 ਗੋਲ ਕੀਤੇ ਨੇ ਹਾਂਜੀ ਸਰ ਵਧੀਆ ਗੱਲ ਕੰਟ੍ਰੈਕਟ ਐਂਟਰੀ ਹੋ ਚੁੱਕੀ ਵਰਲਡ ਕੱਪ ਜੀ ਬਿਲਕੁਲ ਇੰਪੋਰਟੈਂਟ ਸੀਗਾ ਜਿਵੇਂ ਕਿ ਦੱਸਿਆ ਜਾ ਰਿਹਾ ਮੈਂ ਪਹਿਲਾਂ ਦੱਸ ਰਿਹਾ ਕਿਉਂਕਿ ਸਾਡੇ ਕੋ ਚਾਂਸਸ ਸੀਗੇ ਪ੍ਰੋ ਲੀਗ ਦੇ ਵਿੱਚ ਵੀ ਕੁਆਲੀਫਾਈ ਕਰਨ ਦੇ ਬਟ ਉਸ ਤੋਂ ਬਾਅਦ ਇੱਕ ਇਹੋ ਜਿਹਾ ਮੇਜਰ ਟੂਰਨਾਮੈਂਟ ਹੈ ਜਿਹੜਾ ਇੰਪੋਰਟੈਂਟ ਆ ਸਾਡੇ ਲਈ ਤੇ ਇਹੀ ਸਾਡਾ ਮਾਈਂਡਸ ਅ ਫਸਟ ਮੈਚ ਚੋ ਹੀ ਆਪਣਾ 100% ਦੇਵਾਂਗੇ ਤੇ ਸਟੈਪ ਬਾਈ ਸਟੈਪ ਐਜ਼ ਅ ਟੀਮ ਅਸੀਂ ਦਿੱਤੇ ਰਵਾਂਗੇ ਤੇ ਆਈ ਥਿੰਕ ਪੂਰੀ ਟੀਮ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਜੀ ਸਰਾਂ ਲਈ ਬਹੁਤ 100% ਜੀ ਮੇਰੇ ਤੋਂ ਬਿਨਾ ਕੁਛ ਨਹੀਂ ਹੈ ਜੀ ਸਰ ਪੰਜਾਬ ਪੱਦੇਸ ਸਰ ਪਾਰਟੀ ਸਰ ਸਾਡੀ ਆਈ ਹੋਈ ਹੈ ਸਰ ਜੇ ਬਿਲਕੁਲ ਅਸੀਂ ਉੱਥੇ ਵੀ ਜਦ ਵੀ ਕਮਰੇਚ ਜਾਂ ਕਿਤੇ ਵੀ ਬੈਠਦੇ ਸੀਗੇ ਬਹੁਤ ਦੁਖਦੀ ਘੜੀ ਹੈ ਬਟ ਆਈ ਥਿੰਕ ਆਪਾਂ ਚੜ੍ਹਦੀ ਕਲਾ ਵਾਲੇ ਲੋਕ ਆ ਤੇ ਜੇ ਮਹਾਰਾਜ ਨੇ ਆ ਦਿਨ ਦਿਖਾਏ ਆ ਤੇ ਆਪਾਂ ਇਹਨਾਂ ਨੂੰ ਸਹੀ ਵੀ ਕਰਾਂਗੇ ਮਹਾਰਾਜ ਨੇ ਵੀ ਸਹੀ ਕਰਨੇ ਬਟ ਇੱਕ ਜੁਟ ਹੋ ਕੇ ਇਹ ਸਭ ਕੁ ਸਹੀ ਹੋਣਾ ਹੈ ਤੇ ਉਮੀਦ ਕਰਦੇ ਆ ਕਿ ਸਾਰੇ ਲੋਕ ਅਸੀਂ ਦੇਖ ਰਹੇ ਆ ਤੁਸੀਂ ਇੰਟਰਨੈਟ ਤੇ ਦੇਖ ਰਹੇ ਹੋਗੇ ਕਿ ਇੱਕ ਦੂਜੇ ਨਾਲ ਲੋਕ ਖੜ ਰਹੇ ਨੇ ਸਪੋਰਟ ਕਰ ਰਹੇ ਨੇ ਤੇ ਉਮੀਦ ਕਰਦੇ ਆ ਕਿ ਇਹ ਦਿਨ ਮਹਾਰਾਜ ਦੀ ਮੇਰ ਨਾਲ ਸਭ ਸਭ ਠੀਕ ਹੋ ਜਾਵੇ ਹਾਂਜੀ ਮਨਨ ਦੀ ਕੀਤੀ ਹੈ ਜੀ ਤੁਹਾਡੇ ਵੱਲੋਂ ਬਿਲਕੁਲ ਸਰ ਅਸੀਂ ਅਸੀਂ ਉੱਥੇ ਸੀਗੇ ਅਸੀਂ ਜਿੰਨਾ ਵੀ ਕੰਟੈਕਟ ਕਰ ਸਕਦੇ ਸੀਗੇ ਅਸੀਂ ਕੀਤਾ ਆਇਆ ਸੀ ਅਸੀਂ ਇਹ ਹੀ ਕਿਹਾ ਸੀ ਕਿ ਜਦੋਂ ਅ ਥੋੜਾ ਪਾਣੀ ਦਾ ਲਬਾ ਤਲੇ ਹੋਊਗਾ ਥੋੜਾ ਜਿਆ ਤੇ ਫਿਰ ਜਰੂਰ ਅਸੀਂ ਜਿੱਥੇ ਲੋੜ ਮੰਨ ਜਿੱਥੇ ਵੀ ਸਰ ਜਿੱਥੇ ਵੀ ਜੋ ਅਸੀਂ ਕਰ ਸਕਦੇ ਹਾਂ ਜਿੰਨੇ ਜੋਗੇ ਹੈਗੇ ਚਾਹ ਥੋੜਾ ਕਰੀਏ ਚਾਹ ਵਧ ਕਰੀਏ ਅਸੀਂ ਜਰੂਰ ਕਰਾਂਗੇ ਕੀ ਥੈਂਕ ਯੂ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਅਜੀ ਭਾਜੀ ਟੀਮ ਦੀ ਬਹੁਤ ਵਧੀਆ ਸਾਡੀ ਪਰਫਾਰਮੈਂਸ ਸੀ ਤੇ ਜੋ ਵੀ ਸਾਡਾ ਟਾਸਕ ਹੈਗਾ ਸੀ ਕਿ ਅਸੀਂ ਵਰਲਡ ਕੱਪ ਚ ਐਂਟਰੀ ਆ ਰਹੀ ਹੈ ਆਈ ਥਿੰਕ ਕਿ ਟੂਰਨਾਮੈਂਟ ਓਵਰਆਲ ਸਾਡਾ ਬਹੁਤ ਹੀ ਵਧੀਆ ਸੀ ਜਿਆਸੀ ਤੇ ਜੋ ਵੀ ਸਾਡਾ ਟਾਸਕ ਸੀ ਉਹ ਸਾਡਾ ਦਿੱਤਾ ਸੀ ਪੂਰਾ ਕੀਤਾ ਯਾਰ 48 ਗੋਲ ਕਿੰਨੇ ਪੂਰੇ ਭਾਦੇ ਦਿਨ ਸਭ ਤੋਂ ਜ਼ਿਆਦਾ ਗੋਲ ਕੀਤੇ ਟੂਰਨਾਮੈਂਟ ਦੇ ਵਿੱਚ ਆਈ ਥਿੰਕ ਭਾਜੀ ਕਿ ਓਵਰਆਲ ਸਾਨੂੰ ਇਹ ਸੀ ਕਿ ਚਾਹੀ ਅਸੀਂ 1-0 ਦੇ ਨਾਲ ਅਸੀਂ ਮੈਚ ਨੂੰ ਜਿੱਤੀਏ ਜਾਂ ਜਿੱਤੀਏ ਜਾਂ ਅਸੀਂ 5-0 ਨਾਲ ਸਾਡਾ ਮੇਨ ਟਾਸ ਇਹੀ ਸੀ ਕਿ ਅਸੀਂ ਵਰਲਡ ਕਪ ਦੇ ਇਸ ਐਂਟਰੀ ਜਾ ਰਹੀਏ ਤੇ ਆਈ ਥਿੰਕ ਕਿ ਟੀਮ ਨੇ ਉਹ ਕੀਤਾ ਪੂਰਾ ਜਦੋਂ ਤੋਂ ਪਹਿਲਾਂ ਸਰ ਕਿੰਨੀ ਤਿਆਰੀ ਕੀਤੀ ਟੀਮ ਦੀ ਸੋਚ ਸੀ ਕਿ ਕੁਝ ਫਾਈਨਲਸ ਪਾਜੀ ਇਹੀ ਸੀ ਸਾਨੂੰ ਸੀ ਕਿ ਸਾਡੇ ਕੋਲ ਇੱਕ 골ਡਨ ਓਪਰਚੁਨਿਟੀ ਹੈ ਕਿ ਇੱਕ ਤੋਂ ਅਸੀਂ ਗੋਲ ਕਿਤੋਂ ਅਸੀਂ ਡਾਇਰੈਕਟ ਕੁਆਲੀਫਾਈ ਅਸੀਂ ਜਾ ਸਕਦੇ ਹਾਂ ਤੇ ਉਹ ਵੀ ਸਾਰੇ ਦਾ ਮਾਈਂਡ ਸੈਟ ਸੀ ਉਹਦੇ ਵਿੱਚ ਸਾਨੂੰ ਪਤਾ ਸੀ ਕਿ ਏਸ਼ੀਆ ਦੇ ਵਿੱਚ ਸਾਡੇ ਨਾਲ ਕੋਈ ਚੰਗੀ ਟੀਮ ਨਹੀਂ ਹੈਗੀ ਤੇ ਜਿਹੜੀ ਸਾਡੀ ਨਾਰਮਲ ਗੇਮ ਆ ਅਸੀਂ ਉਹਨੂੰ ਬਸ ਸੀ ਕਿ ਫਾਲੋਅ ਅਪ ਕਰੀਏ ਉਹ ਦੇਖਦੇ ਕੋਲੇ ਬੇਸ਼ਕਿ वर्ल्ड कप ਲਈ ਉਹ ਆਮ ਤੌਰਨ ਵਾਲੇ ਟੂਰਨਾਮੈਂਟ ਕੋ ਲੈ ਕੇ ਸਰ ਕਿਤਨਾ ਤਿਆਰੀ ਕੀਤੀ ਕਿ ਨਾ ਦੇਣੀ ਹੁਣ ਭਾਜੀ ਜਿਹੜੇ ਵੀ ਸਾਡੇ ਟੂਰਨਾਮੈਂਟ ਆਉਗੇ ਅਗਲੇ ਉਹਨਾਂ ਦੇ ਸਾਡੀ ਤਿਆਰੀ ਇਹੀ ਹੈ ਕਿ ਕਿ ਜਿਹੜਾ ਸਾਡਾ ਮੇਨ ਟਾਸਕ ਹੈ ਕਿ वर्ल्ड कप ਨੂੰ ਅਸੀਂ ਏਮ ਦੇ ਵਿੱਚ ਰੱਖ ਕੇ ਹਰੇਕ ਟ੍ਰੇਨਿੰਗ ਸੈਸ਼ਨ ਦੇ ਵਿੱਚ ਆਪਣਾ 100% ਪਰ ਸੈਟਅਪ ਆਪਣਾ ਦੇਈਏ ਸੋ ਹਾਲਾ ਪੂਰੇ ਪੰਜਾਬ ਬਾਰੇ ਸਾਡੇ ਕਾਫੀ ਆਏ ਨੇ ਕਾਫੀ ਨੁਕਸਾਨ ਆਇਆ ਵਾ ਮਦਦ ਕੀਤੀ ਜੇ ਪੰਜਾਬ ਬਚਿਆ ਆਈ ਥਿੰਕ ਕਿ ਜ਼ਰੂਰ ਭਾਜੀ ਕਿ ਜਿੰਨਾ ਵੀ ਸਾਡੇ ਤੋਂ ਹੋ ਸਕਦਾ ਹੈ ਉਹਨਾਂ ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਮੈਂ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜਿਹੜੇ ਉੱਥੇ ਪਹੁੰਚ ਨਹੀਂ ਸਕਦੇ ਹੈਗੇ ਆ ਆ ਸੋਸ਼ਲ ਮੀਡੀਆ ਤੇ ਜਿੰਨੀ ਅਵੇਅਰਨੈਸ ਹੋ ਸਕਦੀ ਆ ਉਹ ਚ ਆਪਣਾ 100% ਦੋ ਤੇ ਇਮੋਸ਼ਨਲੀ ਹੋ ਕੇ ਨਹੀਂ ਬਟ ਜਿੱਦਾਂ ਵੀ ਤੁਹਾਡੇ ਕੋਲ ਜੇ ਤੁਸੀਂ ਪੈਸੇ ਦੇ ਸਕਦੇ ਆ ਜਾਂ ਉੱਥੇ ਪਹੁੰਚ ਸਕਦੇ ਆ ਤੇ ਉੱਥੇ ਜਾਓ ਪਲੀਜ਼ ਥੈਂਕ ਯੂ ਜੀ ਥੈਂਕ ਯੂ 8 ਸਾਲ ਬਾਅਦ ਤੁਹਾਡਾ ਇੱਥੇ ਪਹਿਲਾ ਇਸ਼ਿਆ ਕਰ ਰਹੇ ਨੇ ਕੀ ਕੁਝ ਕਿਹਾ ਆ ਕੁਝ ਨਹੀਂ ਜੀ ਜਿਵੇਂ ਆ ਇਹ ਸਾਰੇ ਪੰਜਾਬ ਦਾ ਮੋਸਟਲੀ ਪਹਿਲਾ ਵਰਲਡ ਕੱਪ ਸੀਗਾ ਸੋਰੀ ਏਸ਼ੀਆ ਕੱਪ ਸੀਗਾ ਹਨਾ ਤੇ ਸਾਰਿਆਂ ਦਾ ਹੀ ਫੋਕਸ ਸੀਗਾ ਹਨਾ ਕਿ ਆਪਾਂ ਐਸੋ ਇਹ ਸ਼ੇਕਾਪ ਨੂੰ ਜੀਤੀਏ ਤੇ ਆਪਾਂ ਵਰਲਡ ਕੱਪ ਲਈ ਕੁਆਲੀਫਾਈ ਕਰੀਏ ਸਾਰਾ ਦਾ ਮਾਈਂਡ ਸੈਟ ਸੇਮ ਹੀ ਸੀਗਾ ਜੀ ਇਸਰ ਪੂਰੇ ਟੂਰਨਾਮੈਂਟ ਸਭ ਤੋਂ ਜ਼ਿਆਦਾ ਗੋਲ ਆਪਣੇ ਭਾਰਤੀ ਟੀਮ ਨੇ ਕੀਤੇ 39 ਗੋਲ ਕੀਤੇ ਦੂਜੇ ਨੰਬਰ ਤੇ ਮਲੇਸ਼ੀਆ ਰਹੀ ਆ ਕੀ ਕੁਛ ਕਹਿਣਾ ਹੈ ਨਹੀਂ ਐਕਚੁਅਲੀ ਕਿਉਂਕਿ ਆਪਣਾ ਜੇ ਸਟੈਪ ਬਾਏ ਸਟੈਪ ਚੱਲ ਰਹੀ ਸੀ ਹਨਾ ਇਹ ਨਹੀਂ ਕਿ ਕੋਈ ਜਿਹੜੀ ਥੋੜੀ ਵੀਕ ਟੀਮ ਨੂੰ ਜ਼ਿਆਦਾ ਗੋਲ ਮਾਰਾਂਗੇ ਜਾਂ ਜਿਹੜੀ ਥੋੜੀ ਚੰਗੀ ਟੀਮ ਨੂੰ ਘੱਟ ਗੋਲ ਮਾਰਾਂਗੇ ਅਸੀਂ ਸਟੈਪ ਬਾਏ ਸਟੈਪ ਮੂਵਮੈਂਟ ਕਰ ਰਹੇ ਸੀਗੇ ਜਿਹੜਾ ਮੈਚ ਹੁੰਦਾ ਸੀ ਉੱਥੇ ਫੋਕਸ ਕਰਦੇ ਸੀਗੇ ਤੇ ਬਸ ਗੋਲ ਆਟੋਮੈਟਿਕ ਨਿਕਲਦੇ ਗਏ ਵਰਲਡ ਕੱਪ ਦੇ ਲਈ ਹੁਣ ਡਾਇਰੈਕਟ ਕੁਆਲੀਫਿਕੇਸ਼ਨ ਹੋ ਚੁੱਕੀ ਹੈ ਭਾਰਤੀ ਟੀਮ ਨੇ ਕਵਾਲिफाई ਕਰਨਾ ਉਹ ਟੀਮ ਨੇ ਕਰ ਲਿਆ ਤੇ ਬਸ ਹੁਣ ਇੱਕ ਸਾਲ ਲੱਗਾ ਜੀ ਫਾਈਨਲ ਤੋਂ ਪਹਿਲਾਂ ਸਰ ਕੀ ਸੋਚ ਸੀ ਜਦੋਂ ਮੈਚ ਸੀਗਾ ਫਾਈਨਲ ਦਾ ਨਹੀਂ ਸਾਰੇ ਮੈਚ ਤੋਂ ਪਹਿਲਾਂ ਸੇਮੀ ਮਾਈਂਡ ਸੈਟ ਹੁੰਦਾ ਹਨਾ ਇਹ ਨਹੀਂ ਕਿ ਕੋਈ ਲੀਗ ਦਾ ਮੈਚ ਆ ਤੇ ਮਾਈਂਡ ਸੈਟ ਥੋੜਾ ਥੱਲੇ ਹੋਊਗਾ ਇਦਾਂ ਦਾ ਕੋਈ ਚੱਕਰ ਨਹੀਂ ਸੀਗਾ ਤੇ ਸਾਰਾ ਸੇਮ ਮਾਈਂਡ ਸੈਟ ਸੀਗਾ ਸਾਰੇ ਮੈਚਾਂ ਦਾ ਧੰਨਵਾਦ ਬਾਈ ਹਾਂਜੀ ਰੂਬੀ ਹਾਂਜੀ ਅੱਜ ਐਸ்சிਪੀਸੀ ਵੱਲੋਂ ਇਸ ਮੌਕੇ ਦਿੱਤਾ ਗਿਆ ਭਾਰਤੀ ਟੀਮ ਨੂੰ 8 ਸਾਲਾਂ ਵਿੱਚ ਇਹ ਸ਼ੇਰ ਕਾ ਬਿਲਕੁਲ ਜੀ ਮੈਂ ਰਜਿੰਦਰ ਸਿੰਘ ਰੂਬੀ ਮੈਨੇਜਰਸ਼ਿਪ ਦਰਬਾਰ ਸਾਹਿਬ ਆਸੀਂ ਮਾਨਜੋਤ ਪ੍ਰਧਾਨ ਸਾਹਿਬ ਸ਼ਰੋਣੀ ਕਮੇਟੀ ਵੱਲੋਂ ਜਿਹੜਾ ਉਹਨਾਂ ਦੇ ਜਿਹੜਾ ਵੈਲਕਮ ਕਰਨ ਵਾਸਤੇ ਜਿਹੜਾ ਅਸੀਂ ਆਏ ਆ ਭਾਰਤੀ ਹਾਕੀ ਦੇ ਵਿੱਚ ਜਿੱਥੇ ਸਭ ਤੋਂ ਵੱਧ ਜਿਹੜੇ ਸਾਡੇ ਪੰਜਾਬ ਦੇ ਖਿਡਾਰੀ ਆ ਉਹਨਾਂ ਦਾ ਹੌਸਲਾ ਫੁਲਜਾਈ ਕਰਨਾ ਹਰ ਸਾਲ ਜਿਵੇਂ ਹਰ ਜੁਆਰੀ ਜਿਹਨੇ ਜਿੱਤ ਕੇ ਆਉਂਦੇ ਆ ਸ਼ਰੋਣੀ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ ਇਸੇ ਤਰ੍ਹਾਂ ਅਗਾਹ ਵੀ ਜਦੋਂ ਵੀ ਦਰਸ਼ਨ ਦੇਦਾਰੇ ਕਰਨ ਲਈ ਉਨ੍ਹਾਂ ਦਾ ਮੰਨ ਪ੍ਰਮਾਨ ਕੀਤਾ ਜਾਵੇਗਾ